ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਸੂਬਿਆਂ ਦਾ ਵਿਕਾਸ ਅਤੇ ਕੇਂਦਰੀ ਫੰਡ। ਦੋਸਤੋ, ਪੰਜਾਬ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਸੂਬਿਆਂ ਦੇ ਵਿਕਾਸ ਦੇ ਵਿੱਚ ਕੇਂਦਰ ਸਰਕਾਰ ਦੀ ਇੱਕ ਅਹਿਮ ਭੂਮਿਕਾ ਹੁੰਦੀ ਹੈ। ਭਾਵੇਂ ਸੂਬਿਆਂ ਦੇ ਵਿੱਚ ਸਰਕਾਰ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਹੋਵੇ, ਕਿਸੇ ਦੀ ਵੀ ਹੋਵੇ, ਪਰ ਸੂਬਿਆਂ ਦੇ ਵਿਕਾਸ ਲਈ ਕੇਂਦਰ ਸਰਕਾਰ ਦੀ ਭੂਮਿਕਾ ਅਹਿਮ ਮੰਨੀ ਜਾਂਦੀ ਹੈ। ਪਰ ਪਿਛਲੇ ਕੁਝ ਸਮੇਂ ਤੋਂ ਕੇਂਦਰ ਸਰਕਾਰ 'ਤੇ ਲਗਾਤਾਰ ਦੋਸ਼ ਲੱਗ ਰਹੇ ਨੇ ਤੇ ਇਹ ਗੱਲ ਸੱਚ ਵੀ ਹੈ ਵੀ ਕੇਂਦਰ ਸਰਕਾਰ ਵੱਲੋਂ ਸੂਬਿਆਂ ਦੇ ਵਿਕਾਸ ਲਈ ਜਿਹੜੇ ਫੰਡ ਜਾਰੀ ਕੀਤੇ ਜਾਂਦੇ ਨੇ, ਉਹ ਫੰਡ ਰੋਕੇ ਜਾ ਰਹੇ ਨੇ, ਉਹ 'ਚ ਅੜਿੱਕਾ ਖੜ੍ਹਾ ਕੀਤਾ ਜਾ ਰਿਹਾ ਤੇ ਕਿਤੇ ਨਾ ਕਿਤੇ ਸਾਰੀ ਰਾਜਨੀਤਿਕ ਪਾਰਟੀਆਂ ਜਿਹੜੀ ਗੈਰ ਭਾਜਪਾਈ ਸੂਬੇ ਨੇ ਉਹਨਾਂ ਦੀਆਂ, ਉਹ ਲਗਾਤਾਰ ਦੋਸ਼ ਲਗਾ ਰਹੀਆਂ ਨੇ ਵੀ ਕੇਂਦਰ ਸਰਕਾਰ ਵੱਲੋਂ ਉਹਨਾਂ ਦੇ ਸੂਬਿਆਂ ਦੇ ਵਿਕਾਸ ਦੀ ਜਿਹੜੀ ਰਫ਼ਤਾਰ ਹੈ ਉਸ ਨੂੰ ਦੇ ਵਿੱਚ ਅੜਿੱਕੇ ਖੜ੍ਹੇ ਕੀਤੇ ਜਾ ਰਹੇ ਨੇ, ਉਸ 'ਚ ਰੁਕਾਵਟਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ ਨੇ। ਇਹੀ ਮੁੱਦੇ ਜੇ ਪੰਜਾਬ ਨਾਲ ਜੋੜ ਕੇ ਦੇਖੀਏ ਤਾਂ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜ਼ੋਰ ਸ਼ੋਰ ਨਾਲ ਇਸ ਮੁੱਦੇ ਨੂੰ ਉਭਾਰਿਆ ਜਾ ਰਿਹਾ ਵੀ ਕੇਂਦਰ ਸਰਕਾਰ ਵੱਲੋਂ ਜਾਣਬੁੱਝ ਕੇ ਪੰਜਾਬ ਦੇ ਵਿਕਾਸ ਦੀ ਰਫ਼ਤਾਰ ਨੂੰ ਰੋਕਣ ਲਈ ਕਹਿ ਲਈਏ, ਰਫ਼ਤਾਰ ਨੂੰ ਹੌਲੀ ਕਰਨ ਲਈ ਜਿਹੜਾ ਉਹ ਫੰਡ ਜਾਰੀ ਨਹੀਂ ਕੀਤੇ ਜਾ ਰਹੇ, ਉਹ 'ਚ ਕਈ ਤਰ੍ਹਾਂ ਦੇ ਅੜਿੱਕੇ ਖੜ੍ਹੇ ਕੀਤੇ ਜਾ ਰਹੇ ਨੇ, ਕਈ ਤਰ੍ਹਾਂ ਦੀ ਰੁਕਾਵਟਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ ਨੇ। ਇਸ ਮੁੱਦੇ ਨੂੰ ਆਮ ਆਦਮੀ ਪਾਰਟੀ ਵੱਲੋਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਜ਼ੋਰ ਸ਼ੋਰ ਨਾਲ ਜਿਹੜਾ ਹੈਗਾ ਉਛਾਲਿਆ ਜਾ ਰਿਹਾ, ਕਿਉਂਕਿ ਪੰਜਾਬ ਦੇ ਆਰ ਡੀ ਐਫ ਅਤੇ ਐਨ ਐਚ ਐਮ ਦੇ ਪੰਜ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਜਿਹੜਾ ਕੇਂਦਰ ਸਰਕਾਰ ਵੱਲੋਂ ਕੁਝ ਕਾਰਨਾਂ ਨੂੰ ਕਰਕੇ ਰੋਕੀ ਹੋਈ ਹੈ। ਇਸੇ ਕਰਕੇ ਇਹ ਮੁੱਦਾ ਜ਼ੋਰ ਸ਼ੋਰ ਨਾਲ ਆਮ ਆਦਮੀ ਪਾਰਟੀ ਵੱਲੋਂ ਉਭਾਰਿਆ ਜਾ ਰਿਹਾ। ਜੇ ਗੱਲ ਕਰੀਏ ਤਾਂ ਇਹ ਮੁੱਦਾ ਇਕੱਲਾ ਆਮ ਆਦਮੀ ਪਾਰਟੀ ਵੱਲੋਂ ਹੀ ਨਹੀਂ, ਇਸ ਤੋਂ ਪਹਿਲਾਂ ਟੀ ਐਮ ਸੀ ਵੱਲੋਂ ਵੀ ਉਭਾਰਿਆ ਗਿਆ, ਜੋ ਕਿ ਪੱਛਮੀ ਬੰਗਾਲ ਦੇ ਵਿੱਚ ਕਾਬਜ਼ ਹੈ। ਠੀਕ ਹੈ, ਕੇਂਦਰ ਸਰਕਾਰ ਜਾਣਬੁੱਝ ਕੇ ਜਿਹੜਾ ਉਹਨਾਂ ਦੇ ਫੰਡ ਜਾਰੀ ਨਹੀਂ ਕਰ ਰਹੀ। ਇਸ ਤਰ੍ਹਾਂ ਦੇ ਮੁੱਦੇ ਹੋਰ ਗੈਰ ਭਾਜਪਾ ਸ਼ਾਸਿਤ ਸੂਬੇ ਆ ਉਹ ਵੀ ਚੁੱਕਦੇ ਆ ਰਹੇ ਨੇ ਕਿ ਕੇਂਦਰ ਸਰਕਾਰ ਜਾਣਬੁੱਝ ਕੇ ਸੂਬਿਆਂ ਦੇ ਜਿਹੜੇ ਵਿਕਾਸ ਲਈ ਫੰਡ ਜਾਰੀ ਹੁੰਦੇ ਨੇ ਕੇਂਦਰ ਸਰਕਾਰ ਤੋਂ, ਉਹ ਜਾਰੀ ਨਹੀਂ ਕਰ ਰਿਹਾ, ਉਸ ਦੇ ਵਿੱਚ ਕਈ ਤਰ੍ਹਾਂ ਦੀ ਰੁਕਾਵਟਾਂ ਜਿਹੜਾ ਖੜ੍ਹੀਆਂ ਕਰ ਰਿਹਾ। ਜਿਵੇਂ ਆਪਾਂ ਗੱਲ ਪੰਜਾਬ ਨੂੰ ਲੈ ਕੇ ਕਰੀਏ ਤਾਂ ਪੰਜਾਬ ਦਾ ਵੀ ਆਰ ਡੀ ਐਫ ਅਤੇ ਐਨ ਐਚ ਐਮ ਦਾ ਜਿਸ ਤਰ੍ਹਾਂ ਪੰਜ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਕੇਂਦਰ ਸਰਕਾਰ ਨੇ ਰੋਕ ਰੱਖੀ ਹੈ, ਇਸ ਨਾਲ ਸਿੱਧਾ ਅਸਰ ਪੰਜਾਬ ਦੇ ਦਿਹਾਤੀ ਖੇਤਰ 'ਤੇ ਅਤੇ ਸਿਹਤ ਸਹੂਲਤਾਂ 'ਤੇ ਪੈਂਦਾ, ਕਿਉਂਕਿ ਆਰ ਡੀ ਐਫ ਨਾਲ ਪੰਜਾਬ ਦੇ ਪਿੰਡਾਂ ਨਾਲ ਦੀਆਂ ਲਿੰਕ ਸੜਕਾਂ, ਮੰਡੀਆਂ ਦੀ ਦੇਖਭਾਲ ਜਾਂ ਹੋਰ ਪ੍ਰਬੰਧ ਜਿਹੜਾ ਕੀਤੇ ਜਾਂਦੇ ਨੇ।
ਜੇ ਆਰ ਡੀ ਐਫ ਦਾ ਪੈਸਾ ਰੋਕਿਆ ਜਾਂਦਾ ਤਾਂ ਉਹ ਸਿੱਧੇ ਤੌਰ 'ਤੇ ਸਾਡੇ ਦਿਹਾਤੀ ਖੇਤਰ ਦਾ ਵਿਕਾਸ ਦੇ ਵਿੱਚ ਇੱਕ ਰੁਕਾਵਟ ਖੜ੍ਹੀ ਕਰਦਾ, ਉੱਥੇ ਦੀਆਂ ਲਿੰਕ ਸੜਕਾਂ ਦੇ ਵਿੱਚ ਰੁਕਾਵਟ ਖੜ੍ਹੀ ਹੁੰਦੀ ਹੈ, ਜਾਂ ਹੋਰ ਇੱਕ ਤਰ੍ਹਾਂ ਦਾ ਅਸਿੱਧੇ ਢੰਗ ਨਾਲ ਕਹਿ ਦਈਏ ਵੀ ਕਿ ਕਿਸਾਨੀ 'ਤੇ ਹਮਲਾ ਅਸੀਂ ਇਸ ਨੂੰ ਕਹਿ ਸਕਦੇ ਹਾਂ, ਜੋ ਕਿ ਆਰ ਡੀ ਐਫ ਦੇ ਫੰਡਾਂ ਨਾਲ ਕੀਤਾ ਜਾ ਰਿਹਾ ਵੀ ਕਿ ਆਰ ਡੀ ਐਫ ਦੇ ਫੰਡ ਰੋਕ ਕੇ। ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ ਐਨ ਐਚ ਐਮ ਦੀ, ਤਾਂ ਐਨ ਐਚ ਐਮ ਦੇ ਫੰਡ ਨਾਲ ਵੀ ਸਾਡੀ ਸਿਹਤ ਸਹੂਲਤਾਂ ਜੋ ਕਿ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ, ਉਸ 'ਤੇ ਇੱਕ ਵੱਡੀ ਰੁਕਾਵਟ ਖੜ੍ਹੀ ਹੋ ਰਹੀ ਹੈ। ਦੋਸਤੋ, ਇਹਦੇ ਨਾਲ ਹੀ ਇੱਕ ਸਵਾਲ ਇਹ ਵੀ ਖੜ੍ਹਾ ਹੁੰਦਾ ਹੈ ਕਿ ਇਹ ਸਿੱਧੇ ਤੌਰ 'ਤੇ ਸਿਰਫ ਪੰਜਾਬੀਆਂ 'ਤੇ ਹਮਲਾ ਹੈ? ਨਹੀਂ, ਜੇ ਅਸੀਂ ਦੇਖੀਏ ਤਾਂ ਪੰਜਾਬ ਦੇ ਜੇਕਰ ਫੰਡ ਰੋਕੇ ਜਾਂਦੇ ਨੇ ਤਾਂ ਇਹ ਇਕੱਲਾ ਪੰਜਾਬੀਆਂ 'ਤੇ ਨਹੀਂ, ਬਲਕਿ ਇਹਦੇ ਨਾਲ ਜਿਹੜੇ ਪੰਜਾਬ 'ਚ ਯੂਪੀ ਤੋਂ, ਬਿਹਾਰ ਤੋਂ, ਝਾਰਖੰਡ ਤੋਂ ਵੱਡੀ ਗਿਣਤੀ 'ਚ ਲੋਕ ਆ ਕੇ, ਮਜ਼ਦੂਰ ਆ ਕੇ ਪੰਜਾਬ 'ਚ ਕੰਮ ਕਰ ਰਹੇ ਨੇ, ਇਹ ਕਿਤੇ ਨਾ ਕਿਤੇ ਅਸਿੱਧੇ ਢੰਗ 'ਤੇ ਉਹਨਾਂ 'ਤੇ ਵੀ ਹਮਲਾ ਹੈ, ਉਹਨਾਂ ਦੇ ਅਧਿਕਾਰਾਂ 'ਤੇ ਵੀ ਇੱਕ ਤਰ੍ਹਾਂ ਦਾ ਇਹ ਹਮਲਾ ਅਸੀਂ ਕਹਿ ਸਕਦੇ ਹਾਂ। ਕਿਉਂਕਿ ਜੇਕਰ ਸੂਬੇ ਦੀ ਆਰਥਿਕਤਾ 'ਤੇ ਅਸਰ ਪੈਂਦਾ, ਸੂਬੇ ਦੇ ਵਿਕਾਸ 'ਤੇ ਅਸਰ ਪੈਂਦਾ, ਤਾਂ ਉਸ ਦਾ ਅਸਰ ਸੂਬੇ 'ਚ ਰਹਿਣ ਵਾਲੇ ਹਰ ਵਰਗ ਦੇ ਲੋਕਾਂ 'ਤੇ ਪੈਂਦਾ। ਤਾਂ ਇਸ ਲਈ ਇਹ ਕਿਤੇ ਨਾ ਕਿਤੇ ਉੱਧਰਲੇ ਲੋਕਾਂ 'ਤੇ ਵੀ ਅਸੀਂ ਕਹਿ ਸਕਦੇ ਹਾਂ ਇਸ ਦਾ ਅਸਰ ਦੇਖਣ ਨੂੰ ਮਿਲਦਾ। ਜੇ ਅਸੀਂ ਇੱਕ ਗੱਲ ਹੋਰ ਦੇਖੀਏ ਤਾਂ ਜੋ ਅੱਜ ਦੇ ਮੌਜੂਦਾ ਹਾਲਾਤ ਨੇ ਦੇਸ਼ ਦੇ ਵਿੱਚ, ਜਦੋਂ ਤੋਂ ਜੀ ਐਸ ਟੀ ਨੂੰ, ਗੁੱਡਸ ਐਂਡ ਸਰਵਿਸ ਟੈਕਸ ਨੂੰ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ, ਉਸ ਦਿਨ ਤੋਂ ਸੂਬਿਆਂ ਦੇ ਹੱਥ 'ਚੋਂ ਸਾਰੇ ਹੀ ਟੈਕਸ ਲਾਉਣ ਦੀਆਂ ਜਿਹੜੀ ਤਾਕਤਾਂ ਉਹ ਕੇਂਦਰ ਦੇ ਹੱਥ ਚਲੀਆਂ ਗਈਆਂ, ਕਿਉਂਕਿ ਹੁਣ ਸਾਰੀਆਂ ਵਸਤੂਆਂ 'ਤੇ ਕੇਂਦਰ ਸਰ ਸਰਕਾਰ ਹੀ ਜਿਹੜਾ ਹੈਗਾ ਟੈਕਸ ਲਗਾਉਂਦੀ ਹੈ। ਉਸ ਤੋਂ ਬਾਅਦ ਉਸ ਦਾ ਸ਼ੇਅਰ ਪੰਜਾਬ ਦੇ ਜਾਂ ਹੋਰਨਾਂ ਸੂਬਿਆਂ ਦੇ ਹਵਾਲੇ ਭੇਜ ਦਿੱਤਾ ਜਾਂਦਾ। ਅਤੇ ਇਸੇ ਕਰਕੇ ਹੁਣ ਜੇਕਰ ਸਾਰੇ ਟੈਕਸਾਂ ਦਾ ਪੈਸਾ ਕੇਂਦਰ ਸਰਕਾਰ ਕੋਲ ਜਾਂਦਾ ਹੋਵੇ ਤਾਂ ਸੂਬਿਆਂ ਦੇ ਵਿਕਾਸ ਲਈ ਜਿਹੜੇ ਵੀ ਫੰਡ ਹੈ ਉਹ ਵੀ ਕੇਂਦਰ ਸਰਕਾਰ ਜਾਰੀ ਕਰੇਗੀ। ਪਰ ਜੇ ਅਸੀਂ ਗੱਲ ਕਰੀਏ ਤਾਂ ਸੂਬਿਆਂ ਕੋਲ ਇਸ ਸਮੇਂ ਸਿਰਫ ਸ਼ਰਾਬ 'ਤੇ ਅਤੇ ਮਾਈਨਿੰਗ 'ਤੇ ਮਾਮੂਲੀ ਟੈਕਸ ਲਾਉਣ ਦਾ ਜਿਹੜਾ ਇੱਕ ਜ਼ਰੂਰ ਰਹਿ ਗਿਆ ਵੀ ਕਿ ਸ਼ਰਾਬ 'ਤੇ ਜਿੰਨਾ ਵੀ ਐਕਸਾਈਜ਼ ਇਕੱਠਾ ਹੁੰਦਾ ਉਹ ਸੂਬਿਆਂ ਦਾ ਹੁੰਦਾ, ਜਾਂ ਮਾਈਨਿੰਗ 'ਤੇ, ਖਨਨ 'ਤੇ ਕਹਿ ਲਈਏ, ਰੇਤੇ ਬਜਰੀ 'ਤੇ ਕਹਿ ਲਈਏ, ਜਿੰਨਾ ਟੈਕਸ ਵਸੂਲਿਆ ਜਾਂਦਾ ਉਹ ਸੂਬਾ ਸਰਕਾਰਾਂ ਦੇ ਕੋਲ ਜਾਂਦਾ। ਸਿਰਫ ਸੂਬਾ ਸਰਕਾਰਾਂ ਕੋਲ ਆਮਦਨ ਦੇ ਇੱਕ ਇਹੀ ਸਾਧਨ ਰਹਿ ਗਏ ਨੇ। ਪਰ ਜੇ ਅਸੀਂ ਕੇਂਦਰ ਸਰਕਾਰ ਵੱਲ ਦੇਖਦੇ ਹਾਂ, ਪਹਿਲਾਂ ਤਾਂ ਜੀ ਐਸ ਟੀ ਰਾਹੀਂ ਕੇਂਦਰ ਸਰਕਾਰ ਸਾਰੇ ਟੈਕਸ ਸਰਕਾਰ ਹੁਣ ਕੇਂਦਰ ਸਰਕਾਰ ਕੋਲ ਜਾਂਦੇ ਨੇ। ਜੇ ਉਸ ਤੋਂ ਇਲਾਵਾ ਦੇਖੀਏ ਤਾਂ ਕੇਂਦਰ ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਜਿਹੜੀ ਹੈ ਉਹ ਪੈਟਰੋਲ ਅਤੇ ਡੀਜ਼ਲ 'ਤੇ ਲੱਗਣ ਵਾਲੇ ਟੈਕਸ ਤੋਂ ਹੁੰਦੀ ਹੈ, ਕਿਉਂਕਿ ਉਹ ਸਾਰਾ ਜ਼ਿਆਦਾਤਰ ਟੈਕਸ ਕੇਂਦਰ ਸਰਕਾਰ ਦਾ ਹੁੰਦਾ। ਸੂਬਾ ਸਰਕਾਰਾਂ ਤਾਂ ਸਿਰਫ ਉਸ 'ਤੇ ਮਾਮੂਲੀ ਵੈਟ ਲਗਾ ਸਕਦੀਆਂ ਨੇ, ਉਹ ਵੀ ਕੋਈ ਬਹੁਤਾ ਨਹੀਂ ਲਗਾ ਸਕਦੀਆਂ। ਤਾਂ ਇਸ ਲਈ ਸਾਰੀ ਆਮਦਨ ਕੇਂਦਰ ਸਰਕਾਰ ਨੂੰ ਹੁੰਦੀ ਹੈ ਅਤੇ ਚਾਹੀਦਾ ਇਹੀ ਹੈ ਵੀ ਕਿ ਕੇਂਦਰ ਸਰਕਾਰ ਨੂੰ ਸੂਬਿਆਂ ਦੇ ਵਿਕਾਸ ਲਈ ਅੱਗੇ ਆਉਣਾ ਚਾਹੀਦਾ, ਸੂਬਿਆਂ ਦੀ ਬਾਂਹ ਫੜਨੀ ਚਾਹੀਦੀ ਹੈ।
ਕਿਉਂਕਿ ਜੇ ਅਸੀਂ ਇੱਕ ਵਾਰ ਫਿਰ ਗੱਲ ਨੂੰ ਦੁਹਰਾਈਏ ਜਾਂ ਗੱਲ ਕਰੀਏ ਤਾਂ ਸੂਬਿਆਂ ਦੇ ਵਿਕਾਸ 'ਚ ਕੇਂਦਰ ਸਰਕਾਰ ਦੀ ਵੀ ਅਹਿਮ ਭੂਮਿਕਾ ਹੁੰਦੀ ਹੈ। ਇਸ ਲਈ ਕੇਂਦਰ ਸਰਕਾਰ ਨੂੰ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਬਲਕਿ ਸਮੇਂ-ਸਮੇਂ 'ਤੇ ਸੂਬਿਆਂ ਦੀ ਬਾਂਹ ਫੜਨੀ ਚਾਹੀਦੀ ਹੈ, ਅੱਗੇ ਆਉਣਾ ਚਾਹੀਦਾ। ਜੇਕਰ ਇਸ ਦੇ ਨਾਲ ਹੀ ਕਈ ਰਾਜਨੀਤਿਕ ਅਤੇ ਆਰਥਿਕ ਮਾਹਰ ਕਹਿ ਲਈਏ ਜਾਂ ਕੁਝ ਵਿਰੋਧੀ ਧਿਰ ਵੀ ਇਹ ਦੋਸ਼ ਲਗਾਉਂਦੇ ਨੇ ਵੀ ਕਿ ਭਾਜਪਾ ਵੱਲੋਂ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਜਿਹੜੇ ਗੈਰ ਭਾਜਪਾਈ ਸੂਬੇ ਨੇ ਉਹਨਾਂ ਨੂੰ ਫੰਡ ਨਾ ਦੇ ਕੇ ਲੋਕਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਇੱਕ ਡਰ ਅਤੇ ਭੈ ਦਾ ਮਾਹੌਲ ਵੀ ਖੜ੍ਹਾ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਕਿ ਜੇਕਰ ਅਗਲੇ ਸਾਲ ਉਹ ਜਾਂ ਅਗਲੀ ਚੋਣਾਂ 'ਚ ਭਾਜਪਾ ਨੂੰ ਸੱਤਾ ਦੇ ਵਿੱਚ ਨਹੀਂ ਜਿਤਾਉਂਦੇ ਜਾਂ ਨਹੀਂ ਲੈ ਕੇ ਆਉਂਦੇ, ਤਾਂ ਉਸ ਦਾ ਅਸਰ ਫਿਰ ਉਹਨਾਂ ਦੇ ਸੂਬੇ ਜਾਂ ਸੂਬੇ ਦੇ ਲੋਕਾਂ ਦੇ ਵਿਕਾਸ 'ਤੇ ਦੇਖਣ ਨੂੰ ਮਿਲ ਸਕਦਾ। ਪਰ ਇਹ ਵਿਰੋਧੀਆਂ ਵੱਲੋਂ ਇਹੋ ਜਿਹੀ ਦੂਸ਼ਣਬਾਜ਼ੀ ਜ਼ਰੂਰ ਕੀਤੀ ਜਾਂਦੀ ਹੈ, ਪਰ ਇਹ ਗੱਲ ਸੱਚ ਵੀ ਹੈ, ਜੇਕਰ ਕੋਈ ਇੱਕ ਰਾਜਨੀਤਿਕ ਪਾਰਟੀ ਇਹੋ ਜਿਹੀ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਸਭ ਕੁਝ ਕਰਦੀ ਹੈ ਤਾਂ ਜ਼ਰੂਰੀ ਨਹੀਂ ਹੈ ਅਗਲੀ ਵਾਰ ਜਿਹੜਾ ਹੈਗਾ ਜੋ ਉਹ ਸੋਚ ਸਮਝ ਕੇ ਇੱਕ ਰਣਨੀਤੀ ਬਣਾ ਰਹੀ ਹੈ ਉਸੇ ਤਰ੍ਹਾਂ ਦਾ ਹੋਵੇ, ਬਲਕਿ ਕਈ ਵਾਰ ਇਹਦਾ ਪੁੱਠਾ ਵੀ ਪੈ ਜਾਂਦਾ ਵੀ ਕਿ ਲੋਕ ਨਾਰਾਜ਼ ਹੋ ਕੇ ਜਾਂ ਲੋਕਾਂ 'ਚ ਇੱਕ ਜਿਹੜੀ ਨਾਰਾਜ਼ਗੀ ਇਸ ਨਾਲ ਖੜ੍ਹੀ ਹੁੰਦੀ ਹੈ ਤਾਂ ਇਸ ਨਾਲ ਲੋਕ ਉਲਟੇ ਵੀ ਰਾਜਨੀਤਿਕ ਪਾਰਟੀ ਦੇ ਹੋ ਜਾਂਦੇ ਨੇ। ਤਾਂ ਇਸ ਲਈ ਚਾਹੀਦਾ ਇਹੀ ਹੈ ਵੀ ਕਿ ਸੂਬਿਆਂ ਦੇ ਵਿਕਾਸ ਲਈ ਕੇਂਦਰ ਸਰਕਾਰ ਦੀ ਅਹਿਮ ਭੂਮਿਕਾ ਹੁੰਦੀ ਹੈ, ਕਿਉਂਕਿ ਕੇਂਦਰ ਸਰਕਾਰ ਜਿੱਥੇ ਸਾਰੇ ਦੇਸ਼ ਦਾ ਦੁਨੀ ਕਹਿ ਲਈਏ ਵੀ ਕਿ ਹਾਂਜੀ ਪੂਰੇ ਭਾਰਤ ਦੇਸ਼ ਦੀ ਅਗਵਾਈ ਕਰਦੀ ਹੈ, ਉਸ ਲਈ ਸਾਰੇ ਫੈਸਲੇ ਲੈਂਦੀ ਹੈ, ਤਾਂ ਸੂਬੇ ਵੀ ਦੇਸ਼ ਦਾ ਇੱਕ ਹਿੱਸਾ ਨੇ। ਤਾਂ ਚਾਹੀਦਾ ਇਹੀ ਹੈ ਵੀ ਕਿ ਕੇਂਦਰ ਸਰਕਾਰ ਨੂੰ ਜਿਹੜਾ ਸੂਬਿਆਂ ਨਾਲ ਇਹੋ ਜਿਹਾ ਮਤਰੇਆ ਸਲੂਕ ਕਰਨ ਦੀ ਥਾਂ 'ਤੇ ਉਹਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦੀ ਸਮੇਂ-ਸਮੇਂ 'ਤੇ ਲੋੜਾਂ ਪੁੱਛੀਆਂ ਜਾਣ ਅਤੇ ਲੋੜਾਂ ਨੂੰ ਪੂਰਾ ਕਰਨ ਲਈ ਜਿਹੜਾ ਹੈਗਾ ਕੋਈ ਮਤਭੇਦ ਨਾ ਰੱਖੇ ਜਾਣ ਜਾਂ ਕੋਈ ਇਹ ਸਾਡੀ ਰੂਲਿੰਗ ਪਾਰਟੀ ਨਾਲ ਹੈ ਜਾਂ ਇਹ ਵਿਰੋਧੀ ਪਾਰਟੀ ਦਾ, ਇਹੋ ਜਿਹੀ ਸੋਚੀ ਸਮਝੀ ਸਾਜ਼ਿਸ਼ ਕਰਨ ਦੀ ਥਾਂ 'ਤੇ ਜਾਂ ਇਹੋ ਜਿਹੀ ਰਣਨੀਤੀ 'ਤੇ ਕੰਮ ਕਰਨ ਦੀ ਥਾਂ ਚਾਹੀਦਾ ਇਹੀ ਹੈ ਕੇਂਦਰ ਸਰਕਾਰ ਨੂੰ ਕਿ ਸਾਰੇ ਸੂਬਿਆਂ ਨੂੰ ਇੱਕ ਬਰਾਬਰ ਜਿਹੜਾ ਹੈਗਾ ਰੱਖਿਆ ਜਾਵੇ, ਕਿਉਂਕਿ ਸੂਬਿਆਂ ਦੇ ਵਿੱਚ ਲੋਕ ਰਹਿ ਰਹੇ ਨੇ। ਅੱਜ ਜੇਕਰ ਉਹਨਾਂ ਦੀ ਪਾਰਟੀ ਦੀ ਸਰਕਾਰ ਨਹੀਂ ਹੈ ਤਾਂ ਕੱਲ੍ਹ ਨੂੰ ਆ ਵੀ ਸਕਦੀ ਹੈ ਜਾਂ ਉਹਨਾਂ ਦੀ ਹਰਕਤਾਂ ਕਰਕੇ ਦੇਸ਼ ਦੇ ਵਿੱਚੋਂ ਜਾ ਵੀ ਸਕਦੀ ਹੈ। ਤਾਂ ਰਾਜਨੀਤਿਕ ਪਾਰਟੀਆਂ ਨੂੰ ਇਹੋ ਜਿਹੀ ਸਾਰੀ ਚੀਜ਼ਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਅਤੇ ਚਾਹੀਦਾ ਇਹੀ ਹੈ ਕਿ ਕੇਂਦਰ ਸਰਕਾਰ ਜੋ ਕਿ ਉਹਨਾਂ 'ਤੇ ਦੋਸ਼ ਲੱਗ ਰਹੇ ਨੇ ਵੀ ਕਿ ਕੇਂਦਰ ਸਰਕਾਰ ਵੱਲੋਂ ਜਾਣਬੁੱਝ ਕੇ ਪੰਜਾਬ ਸਣੇ ਗੈਰ ਭਾਜਪਾਈ ਸੂਬਿਆਂ ਦੇ ਜਿਹੜਾ ਫੰਡ ਰੋਕੇ ਜਾ ਰਹੇ ਨੇ, ਉਹਨਾਂ ਨੂੰ ਨਾ ਰੋਕਿਆ ਜਾਵੇ, ਬਲਕਿ ਉਹ ਜਾਰੀ ਕੀਤੇ ਜਾਣ, ਤਾਂ ਜੋ ਜੇਕਰ ਸੂਬੇ ਮਜ਼ਬੂਤ ਹੋਣਗੇ ਤਾਂ ਉਸ ਨਾਲ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਦਾ ਸਾਲ ਵੀਹ ਸੌ ਸੰਤਾਲੀ ਤੱਕ ਭਾਰਤ ਨੂੰ ਇੱਕ ਵਿਕਸਿਤ ਭਾਰਤ ਬਣਾਉਣ ਦਾ ਟੀਚਾ ਉਹ ਤਦੀ ਪੂਰਾ ਹੋ ਸਕਦਾ ਜੇਕਰ ਸਾਡੇ ਸੂਬੇ ਹੁਣੀ ਤੋਂ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੀ ਕੋਸ਼ਿਸ਼ਾਂ ਕਰਨਗੇ, ਤਾਂ ਹੀ ਇਹ ਮੁਮਕਿਨ ਹੈ ਵੀ ਕਿ ਸਾਡਾ ਦੇਸ਼ ਜਿਹੜਾ ਹੈਗਾ ਇੱਕ ਵਿਕਸਿਤ ਦੇਸ਼ ਬਣ ਜਾਏਗਾ। ਜਾਂ ਜਿਵੇਂ ਪ੍ਰਧਾਨ ਮੰਤਰੀ ਕੱਲ੍ਹ ਵੀ ਕਹਿ ਕੇ ਹਟੇ ਨੇ ਵੀ ਕਿ ਅਸੀਂ ਵੀਹ ਸੌ ਸੰਤਾਲੀ ਤੱਕ ਜਾਂ ਆਪਣੀ ਉਹ ਤੀਜੀ ਟਰਮ ਦੀ ਵੀ ਗੱਲ ਦਾ ਦਾਅਵਾ ਕਰ ਰਹੇ ਨੇ ਕਿ ਜੇਕਰ ਉਹ ਤੀਜੀ ਵਾਰ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਭਾਰਤ ਦੇਸ਼ ਦੀ ਅਰਥ ਵਿਵਸਥਾ ਨੂੰ ਦੁਨੀਆ ਦੀ ਸਭ ਤੋਂ ਮਜ਼ਬੂਤ ਅਰਥ ਵਿਵਸਥਾ ਬਣਾ ਦੇਣਗੇ। ਤਾਂ ਇਸ ਲਈ ਲੋੜ ਇਹੀ ਹੈ ਕਿ ਜੇਕਰ ਸੂਬੇ ਅੱਜ ਤੋਂ ਆਪਣੇ ਆਪ ਨੂੰ ਮਜ਼ਬੂਤ ਕਰਨਗੇ, ਆਪਣੇ ਪੈਰਾਂ 'ਤੇ ਖੜ੍ਹੇ ਹੋਣਗੇ, ਤਾਂ ਹੀ ਜਿਹੜਾ ਹੈਗਾ ਸਾਡਾ ਦੇਸ਼ ਮਜ਼ਬੂਤ ਹੋਵੇਗਾ, ਦੇਸ਼ ਦਾ ਅਰਥਚਾਰਾ ਮਜ਼ਬੂਤ ਹੋਵੇਗਾ, ਦੇਸ਼ ਵਿਕਸਿਤ ਭਾਰਤ ਵਾਲੇ ਪਾਸੇ ਅੱਗੇ ਵਧੇਗਾ। ਪਰ ਦੇਖਣਾ ਇਹੀ ਹੋਵੇਗਾ ਕਿ ਕੇਂਦਰ ਸਰਕਾਰ ਜਿਹੋ ਜਿਹੀ ਰਣਨੀਤੀ 'ਤੇ ਹੈ, ਜਿਹੋ ਜਿਹੀ ਸੋਚੀ ਸਮਝੀ ਪਲੈਨਿੰਗ 'ਤੇ ਕੰਮ ਕਰ ਰਹੀ ਹੈ, ਕਿ ਉਸੇ ਤਰ੍ਹਾਂ ਕਰਦੀ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੇਂ ਸੂਬਾ ਸਰਕਾਰਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਵੀ ਕਿ ਕੇਂਦਰ ਸਰਕਾਰ ਨੇ ਉਹਨਾਂ ਦੇ ਫੰਡ ਰੋਕੇ ਹੋਏ ਨੇ, ਕਿ ਉਹ ਫੰਡ ਜਾਰੀ ਕਰਕੇ ਸੂਬਿਆਂ ਦੀ ਬਾਂਹ ਫੜਨ ਦਾ ਕੰਮ ਕਰਦੀ ਹੈ। ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ ਵੀ ਕੇਂਦਰ ਸਰਕਾਰ ਦਾ ਹੁਣ ਵਤੀਰਾ ਕਿਹੋ ਜਿਹਾ ਹੁੰਦਾ ਸੂਬਿਆਂ ਨੂੰ ਲੈ ਕੇ, ਉਹ ਤਾਂ ਸਮਾਂ ਹੀ ਦੱਸੇਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਅੱਗੇ ਰੱਖਦਾ ਰਹੇਗਾ, ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ 'ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।